ਹਾਂਜੀ, ਜਿਨ੍ਹਾਂ ਦੇ ਬੱਚੇ ਕਹਿਣਾ ਨਹੀਂ ਮੰਨਦੇ, ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗ ਰਿਹਾ, ਉਹਨਾਂ ਲਈ ਛੋਟਾ ਜਿਹਾ ਉਪਾਅ। ਤੁਸੀਂ ਕੀ ਕਰਨਾ ਹਰ ਵੀਰਵਾਰ ਨੂੰ? ਪਹਿਲਾਂ ਤਾਂ ਜੇ ਤੁਸੀਂ ਨਵੇਂ ਆਏ ਹੋ, ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ। ਦੇਖੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਾਉਣੀ ਨਾ ਭੁੱਲਿਆ ਕਰੋ, ਲਾਇਕ ਵੀਡੀਓ ਤੇ ਜ਼ਰੂਰ ਕਰਿਆ ਕਰੋ। ਦੇਖੋ, ਮੈਂ ਕੋਈ ਤੁਹਾਡੇ ਕੋਲੋਂ ਪੈਸਾ ਨਹੀਂ ਲੈਂਦੀ, ਨਾ ਹੀ ਮੈਂ ਲਵਾਂਗੀ। ਮੈਂ ਇਹ ਕਹਿੰਦੀ ਹਾਂ, ਪ੍ਰਮਾਤਮਾ ਤੁਹਾਡੇ ਸਭ ਦੇ ਕੰਮ ਬਣਾਵੇ। ਦੇਖੋ, ਸਰਲ ਤੇ ਸੌਖਾ ਤਰੀਕਾ, ਤੁਸੀਂ ਪੰਡਤਾਂ ਕੋਲੇ ਵੀ ਜਾਂਦੇ ਹੋ, 100 ਰੁਪਏ ਤਾਂ ਉੱਥੇ ਵੀ ਮੱਥਾ ਟੇਕਦੇ ਹੋ, ਅੱਵਲ ਤਾਂ ਹੁਣ 500 ਹਾਲਾ ਟੇਕਦਾ ਵਾ। ਇਹ ਤੁਹਾਡੇ ਘਰ ਬੈਠੇ, ਨਾ ਤੁਸੀਂ ਟਾਈਮ ਛੱਡ ਕੇ ਜਾਣਾ, ਦੱਸਦੇ ਉਹ ਵੀ ਇਹੀ ਉਪਾਅ ਨੇ। ਹੁਣ ਸੁਣੋ ਧਿਆਨ ਨਾਲ ਜਿਹੜੀ ਗੱਲ ਹੈ, ਤੁਸੀਂ ਇੱਕ ਦਰਜਨ ਕੇਲਿਆਂ ਦੀ ਲੈਣੀ ਹੈ, ਮਤਲਬ 12 ਕੇਲੇ ਲੈਣੇ ਨੇ, 1 2 ਹੈ ਕਿ ਨਹੀਂ, ਸਮਝ ਗਏ ਨਾ? ਯਾਨੀ 12 ਕੇਲੇ ਲੈਣੇ ਨੇ, ਇੱਕ ਦਰਜਨ ਲੈ ਕੇ ਤੁਸੀਂ ਵੀਰਵਾਰ ਵਾਲੇ ਦਿਨ ਬੱਚੇ ਨੂੰ ਨਾਲ ਲਿਜਾ ਸਕਦੇ, ਨਾਲ ਲੈ ਜਾਓ, ਨਹੀਂ ਬੱਚਾ ਜੇ ਘਰੇ ਵੀ ਆ, ਉਹਦੀ ਫੋਟੋ ਲਓ, ਜੋ ਫੋਟੋ ਉੱਤੇ ਜੀ ਮੱਥਾ ਟਿਕਾ ਕੇ ਜੋਤ ਲਾਓ। ਹਰ ਵੀਰਵਾਰ ਇਹ ਕੰਮ ਕਰੋ, ਬੱਚਾ ਆਗਿਆਕਾਰੀ ਬਣ ਜੂ, ਬੱਚੇ ਦਾ ਪੜ੍ਹਾਈ 'ਚ ਵੀ ਮਨ ਲੱਗੂ ਤੇ ਬੱਚਾ ਮੰਮੀ ਮੰਮੀ ਕਰਦਾ ਤੁਹਾਡੇ ਮਗਰ ਮਗਰ ਵੀ ਫਿਰੂਗਾ।